ਅਸਲਾਮੁਅਲੈਕੁਮ ਮੇ ਮਿਕਾਨੀਆ ਸੇ ਠੀਕ ਠਾਕ ਹੈ। ਰੀਅਲ ਦੇ ਨਾਲ ਤੇ ਚਾਰਦੀ ਕਲਾਚ ਹੋ ਗਏ। ਜਦ ਇੱਕ ਫਕੀਰ ਨੇ ਅੱਲਾਹ ਤਾਲਾ ਦੇ ਨਾਮ ਦਾ ਜ਼ਿਕਰ ਲਾਣਾ ਸ਼ੁਰੂ ਕੀਤਾ ਤੇਰੀ ਜ਼ਿੰਦਗੀ ਦੇ ਵਿੱਚ ਕੀ ਤਬਦੀਲੀਆਂ ਆਈਆਂ। ਖੈਰ ਆਪਾਂ ਜਨ ਜੀ ਕਥਾ ਦੇ ਬਾਰੇ ਗੱਲ ਕਰਨੀ ਹੈ ਅੱਸੀ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਾਵਾਂ ਕੀ ਬੇਨਤੀ ਹੈ ਕਿ ਸਾਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਹੋ ਤੇ ਆਪਾਂ ਜਨ ਜੀ ਦੀ ਕਥਾ। ਐਸੇ ਪੁਰਸ਼ ਨੂੰ ਕਹਿੰਨ ਜੀਵਨ ਮੁਕਤ ਰੇਂਦੇ ਇਸ ਤਨ ਦੇ ਚ ਨੇ ਤਨ ਤੋਂ ਨਿਰਲੇ ਭਾਈ ਮਨੀ ਸਿੰਘ ਐਸੇ ਹੀ ਸਨ ਭਾਈ ਮਤੀदास ਐਸੇ ਹੀ ਸਨ ਭਾਈ ਤਾਰੂ ਜੀ ਐਸੇ ਹੀ ਸਨ ਇਸਲਾਮੀ ਦੁਨੀਆ ਚ ਵੀ ਇੱਕ ਹੋਇਆ ਹੈ ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ ਜੁਨੈਦ ਦਾ ਚੇਲਾ ਸੀ ਜੁਨੈਦ ਨੇ ਇਸ ਨੂੰ ਧਿਆਨ ਸਾਧਨਾ ਦੱਸੀ ਸੀ ਜਪ ਕਰਿਆ ਕਰਦਾ ਅੱਲਾਹ ਹੌਦਾ ਜਪ ਕਰਦਾ ਸੀ ਇੱਕ ਦਿਨ ਉਹਦੇ ਜ਼ਬਾਨ ਚ ਉੱਚੀ ਹੂਕ ਨਿਕਲੀ ਅਨਲਹਕ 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 ਕਿਦਰੇ ਧਨ ਦੋਨੇ ਨਾਲ ਟਕਰਾ ਗਈ ਨਾ ਖੁੱਲ ਗਈ ਰੱਬੁਲ ਮਜੀਦ حضرت ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲਹਕ ਮੈਂ ਹੱਕ ਹੋ ਗਿਆ ਮੈਂ ਸੱਚ ਹੋ ਗਿਆ ਜ਼ੁਨੈਦ ਕਹਿੰਦਾ ਐ ਮੇਰੇ ਬੱਚੇ ਇਸ ਡੇਰੇ ਤੋਂ ਬਾਹਰ ਤੂੰ ਇਹ ਨਹੀਂ ਕਹਿਣਾ ਨਹੀਂ ਤੇ ਮੈਂ ਤੈਨੂੰ ਬਚਾ ਨਹੀਂ ਸਕਾਂਗਾ ਇਹ ਕਾਫਰ ਨਹੀਂ ਬੋਲਣਾ ਤਾਂ मंसूर ਕਹਿਣ ਲਗਾ ਆਛਾ ਮੇਰੇ ਮੁਰਸ਼ਦ ਮੈਂ ਨਹੀਂ ਕਹਾਂਗਾ ਨਹੀਂ ਕਹਾਂਗਾ ਪਤਾ ਜ਼ੁਨੈਦ ਨੇ ਕੀ ਆਖਿਆ ਨਹੀਂ ਇੰਜ ਨਹੀਂ ਕੋਈ ਪਤਾ ਨਹੀਂ ਤੂੰ ਮਸਤ ਫਕੀਰ ਹੈਂ ਤੋ ਖੁਦਾ ਦੀ ਕਸਮ ਚੁੱਕ ਕਿ ਨਹੀਂ ਕਹੇਗਾ ਹੁਣ ਜਦ ਮੁਰਸ਼ਿਦ ਆਗੇ ਦੇ ਵਿਚਾਰਾ ਕੀ ਕਰੇ ਉਹਨੇ ਆਖ ਦਿੱਤਾ ਕਸਮੇ ਖੁਦਾ ਅਨਲ ਹਕ ਨਹੀਂ ਕਰਾਂਗਾ ਨਹੀਂ ਕਰਾਂਗਾ ਸ਼ਾਮ ਦੇ ਸਮੇਂ ਕਹਰਾ ਦੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ ਜਿਹਨੂੰ ਬ੍ਰਹਮ ਭੋਜ ਕਹਿੰਦੇ ਨੇ ਅਸੀਂ ਲੰਗਰ ਕਹਿੰਦੇ ਹਾਂ ਉਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਜਿਹੜੇ ਚੋਟੀ ਦੇ ਨਾਮ ਵਰ ਫਕੀਰ ਸਨ ਮਿਸਰ ਵਿੱਚ ਖਾਸ ਕਰਕੇ ਕਾਹਰਾ ਦੇ ਵਿੱਚ ਤੋਂ ਜ਼ੁਨੈਦ ਨੂੰ ਵੀ ਤੇ ਸੱਦਾ ਪੱਤਰ ਆਇਆ ਸੀ ਤੇ ਸੱਦੇ ਪੱਤਰ ਵਿੱਚ ਇਹ ਸੀ ਹਰ ਇੱਕ ਫਕੀਰ ਆਪਣੇ ਨਾਲ ਇੱਕ ਦੋ ਸ਼ਿਸ਼ ਲੈ ਸਕਦਾ ਹੈ ਸ਼ਾਮ ਨੂੰ ਤਿਆਰ ਹੋ ਕੇ ਜਦ ਜ਼ੁਨੈਦ ਚੱਲਣ ਲੱਗੇ ਤੋ ਇੱਕਦਮ ਖਿਆਲ ਆਇਆ ਮਨਸੂਰ ਬੈਠੇ ਚੱਲ ਤੂੰ ਮੇਰੇ ਨਾਲ ਅਜੇ ਤੂੰ ਰੋਟੀ ਨਹੀਂ ਖਾਧੀ ਚੱਲ ਮੇਰੇ ਨਾਲ ਬਾਦਸ਼ਾਹ ਦੇ ਘਰ ਦਾਵਤ ਹੈ ਉਹਨੇ ਸਾਰੇ ਫਕੀਰਾਂ ਨੂੰ ਬੁਲਾਇਆ ਚਲੀਏ ਹੁਣ ਮੁਰਸ਼ਦ ਦਾ ਹੁਕਮ ਵਿਚਾਰਾ ਨਾਲ ਚੱਲ ਪਿਆ ਪਹੁੰਚ ਗਏ ਬਾਦਸ਼ਾਹ ਦੇ ਮਹਿਲ ਜਿਵੇਂ ਇਸਲਾਮੀ ਢੰਗ ਹੁੰਦਾ ਹੈ ਦਸਤਰਖਾਨ ਵਿਛਾਇਆ ਹੋਇਆ ਸੀ ਗੋਲ ਦਾਇਰੇ 'ਚ ਫਕੀਰ ਬੈਠੇ ਨੇ ਕੋਈ 50 60 ਦੇ ਕਰੀਏ ਅੱਗੋ ਬਾਂਡੇ ਰੱਖੇ ਜਾ ਰਹੇ ਨੇ ਵਿਚਕਾਰ ਬਾਦਸ਼ਾਹ ਵੀ ਬੈਠਾ ਇਤਨੇ ਸਾਰੇ ਅਨਭਵੀ ਫਕੀਰ ਹੋਣ ਤੇ ਗੱਲਾਂ ਤੇ ਖੁਦਾ ਦੀਆਂ ਚੱਲਣ ਗਿਆ ਰੱਬ ਦੀਆਂ ਗੱਲਾਂ ਚੱਲ ਪਈਆਂ ਜਦ ਜ਼ੁਨੈਦ ਦੀ ਵਾਰੀ ਆਈ ਤੋ ਜ਼ੁਨੈਦ ਸਿਰਫ ਉਪਰੋਂ ਉਪਰੋਂ ਗੱਲ ਨਹੀਂ ਕਰਦਾ ਸੀ ਗਹਿਰਾਈ ਤੋ ਜਿੰਨੀ ਗਹਿਰਾਈ ਤੋ ਧੁਨ ਨਿਕਲਦੀ ਸੀ ਉਤਨੇ ਗਹਿਰੇ ਉਸਦੀ ਸ਼ਰਧਾ ਸੀ ਉਤਨਾ ਗਹਿਰਾ ਉਸਦਾ ਵਿਸ਼ਵਾਸ ਸੀ ਉਤਨੀ ਗਹਿਰੀ ਉਸਦੀ ਅਕੀਦਤ ਸੀ ਦੋ ਚਾਰ ਲਫ਼ਜ਼ੇ ਜੇ ਖੁਦਾ ਬਾਰੇ ਬੋਲੇ ਹੈ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲ ਅਨਲ ਬਾਦਸ਼ਾਹ ਨੂੰ ਕ્રોਧ ਆ ਗਿਆ ਗੁੱਸਾ ਚੜ ਗਿਆ ਹੈ ਇੱਕ ਕਾਫਰ ਨਾਲ ਰੱਖਿਆ ਤੂੰ ਇੱਕ ਕਾਫਰ ਨੂੰ ਇੱਥੇ ਲਿਆ ਆਇਆ ਮੇਰੇ ਕੋਲ ਮੇਰਾ ਸਾਰਾ ਸਵਾਬ ਖਰਾਬ ਕਰ ਦੇਤਾ ਸਵਾਬ ਭਾਵੇਂ ਪੁੰਨ ਦਾ ਕੰਮ ਕੀਤਾ ਸੀ ਤੂੰ ਸਾਰਾ ਪਾਪ ਦੇ ਚ ਬਦਲ ਦਿੱਤਾ ਮੈਂ ਤੇ ਸਾਰੇ ਫਕੀਰਾਂ ਨੂੰ ਦਾਅਵਤ ਦਿੱਤੀ ਸੀ ਸਾਰਿਆਂ ਨੂੰ ਬਸਤਰ ਦੇਣੇ ਸੰਧਨ ਧਨ ਦੇਣਾ ਸੀ ਮੈਂ ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਦਿੱਤਾ ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ ਇਹਨੂੰ ਅਸੀਂ ਸਜ਼ਾ ਦੇਾਂਗੇ 16 ਦਿਨ ਉਸ ਤੇ ਮੁਕਦਮਾ ਚੱਲਿਆ ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ ਕਸੂਰ ਕੀ ਅਨਲਹਕ ਅਨਲਹਕ ਉਹਦੇ ਕੰਠ ਤੋਂ ਨਿਕਲੇ ਅੰਨਾਈ ਕਸੂਰ ਸੂਲੀ ਤੇ ਚੜਨਾ ਚਰਖੀਆਂ ਤੇ ਚੜਨਾ ਜ਼ਿੰਦਾ ਜਲਾਣਾ ਤਤੀ ਤਵੀ ਤੇ ਬਿਠਾਣਾ ਉਬਲਦੀ ਦੇਗ ਦੇ ਜਿ ਬਿਠਾਣਾ ਇਸ ਤਰ੍ਹਾਂ ਦੀਆਂ ਭਿਆਨਕ ਸਜ਼ਾਵਾਂ ਉੱਥੋਂ ਇੱਥੇ ਆਈਆਂ ਇਹ ਵੀ ਮੈਜ ਕਰਦੇ ਆ ਵਿਚਾਰੇ ਨੂੰ ਪਕੜ ਲਿਆ ਗਿਆ 16 ਦਿਨ ਮੁਕੱਦਮਾ ਚੱਲਿਆ ਕਈਆਂ ਦੀ ਗਵਾਹੀਆਂ ਲਈਆਂ ਗਏ ਨੇ ਕਿੱਥੇ ਕਿੱਥੇ ਆਖਿਆ ਸਾਰੇ ਨੇ ਦਾ ਇਹ ਤੇ ਕਹਿੰਦਾ ਹੀ ਰਹਿੰਦਾ ਆਨਲੌਗ ਜਦ ਇਸ ਦੀ ਮौज ਆਉਂਦੀ ਕਹਿ ਦਿੰਦਾ ਅਨਲ ਹਕ ਅੱਜ ਸੋਲਵਾ ਦਿਨ ਸੀ ਭਰੇ ਮੈਦਾਨ ਦੇ ਚ ਇਹਨੂੰ ਸੂਲੀ ਤੇ ਚੜਨ ਵਾਸਤੇ ਲੈ ਜਾ ਰਹੇ ਤਮਾਸ਼ੀਨ ਆਏ ਨੇ ਦੁਨੀਆ ਆਈ ਹੈ ਕਿਉਂਕਿ ਕਾਫਰ ਸਮਝਦੇ ਨੇ ਤੋਂ ਅੰਦਰ ਘਿਰਣਾ ਹੈ ਲੋਕਾਂ ਦੇ ਘਿਰਣਾ ਜ਼ੁਨੈਦ ਵੀ ਆਇਆ ਜਿਹੜਾ ਉਸ ਦਾ ਮੁਰਸ਼ਦ ਸੀ ਜਿਸ ਨੇ ਸਬ ਦਸਿਆ ਸੀ ਪਾਲਿਆ ਸੀ ਪੋਸਿਆ ਸੀ ਵੱਡਾ ਕੀਤਾ ਸੀ ਸਿਰਫ ਸਰੀਰਕ ਤੌਰ ਤੇ ਨਹੀਂ ਧਾਰਮਿਕ ਤੌਰ ਤੇ ਵੀ ਵੱਡਾ ਕੀਤਾ ਸੀ ਜਪ ਕਰਦਿਆਂ ਕਰਦਿਆਂ ਉਹ ਅਖੀਰਲੀ ਅਵਸਥਾ ਤੇ ਪਹੁੰਚਿਆ ਸੀ ਜੁਨੇਦ ਕੋਲ ਪਹੁੰਚਿਆ ਮਨਸੂਰ ਨੂੰ ਸੰਬੋਧਨ ਕਰਦਿਆਂ ਉਸ ਨੇ ਬੜੇ ਕੀਮਤੀ ਬੋਲ ਕਹੇ ਨੇ اے ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਕੀ ਤਰਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ ਮੈਨੂੰ ਐਸਾ ਮਹਿਸੂਸ ਹੁੰਦਾ ਭੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਭਰਾ ਆਨੰਦ ਨੂੰ ਆਨੰਦ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਵੀੜ ਨਹੀਂ ਆਉਂਦੀ ਕਦੀ ਵੀੜ ਸੂਤਰ ਹੈ ਇਹ ਛੋਟਾ ਜਿਹਾ ਧੰ ਪਰਦਸੂ ਰਹੇ ਆਨੰਦ ਚチェਰਾ ਵਿਰਾਸੀ ਉਮਰ ਦੇ ਚ ਵੱਡਾ ਸੀ ਚੇਲਾ ਬਣ ਗਿਆ ਸੀ ਆਨੰਦ ਬਹੁਤ ਵੱਡੀ ਭੀੜ ਦੇ ਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਕਦੀ ਭੀੜ ਜੁਨਾਇਦ ਕਹਿੰਦਾ ਇਤਨੀ ਵੱਡੀ ਭੀੜ ਦੇ ਚ ਪਾਗਲਾਂ ਦੀ ਭੀੜ ਦੇ ਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਪਾਗਲ ਬੰਨਾ ਬੁਨਾ ਗਾਰਾਂ ਦੀ ਭੀੜ ਵਿੱਚ ਇਤਨਾ ਸਵਾਭਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ ਇੱਕ ਗੁਨਾਹ ਹੋਵੇ ਇਹ ਜ਼ੁਨੈਦ ਕਹਿੰਦਾ ਹੈ ਭੀੜ ਪਾਗਲਾਂ ਦੀ ਹੈ ਸਿਆਣਾ ਤੋਂ ਇੱਕ ਹੈ ਭੀੜ ਗੁਨਾ ਗਾਰਾਂ ਦੀ ਹੈ ਪੁਨੀਤ ਤੋਂ ਇੱਕ ਹੈ ਮੈਂ ਨਹੀਂ ਬਚਾ ਸਕਦਾ ਮੈਂ ਨਹੀਂ छुड़ा ਸਕਦਾ ਮੈਨੂੰ ਦੁੱਖ ਹੈ ਬਹੁਤ ਦੁੱਖ ਹੈ ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ ਇੱਕ ਗਿਲਾ ਕਰਨ ਲਈ ਮਨਸੂਰ ਕਹਿੰਦਾ ਮੇਰੇ ਮੁਰਸ਼ਦ ਕੀ ਗਿਲਾ ਹੈ ਮੇਰੇ ਕੋਲ ਕੀ ਨਹੀਂ ਗਲਤੀ ਹੋਈ ਤੁਹਾਨੂੰ ਕੀ ਗਿਲਾ ਹੈ زنید کہیں دے گلہ اے ہے تو خدا دی قسم چکی سی قسم خدا انا الحق نہیں کمانگا پر تو آکھے میرے سامنے آکھے ہے بھری محفل دے چاکھے ہے تو خدا دی قسم توڑی ہے اے کیوں کہتا ہے اے کیوں کہتا ہے بس میں اے گلہ کرنا ہے تو پنیت ہے تو مہان ہے ਤੂੰ ਬਹੁਤ ਵੱਡਾ ਸਿਆਣਾ ਹੈ دانشਮੰਦ ਹੈ ਪਰ ਇੱਕ ਗਲਤੀ ਇਹ ਪਹਾੜ ਜਿਹੀ ਤੇਰੇ ਕੋਲ ਹੋਈ ਹੈ ਤੂੰ ਖੁਦਾ ਦੇ ਕਸਮ ਚੁੱਕੀ ਹੈ ਫਿਰ ਅਨਲ হক ਆਖੇ ਹੁਣ ਪਤਰੀ ਮਨਸੂਰ ਕੀ ਕਹਿੰਦਾ ਮੇਰੇ ਮੁਰਸ਼ਦ ਮੈਂ ਅਨਲ হক ਨਹੀਂ ਆਖਿਆ ਨਹੀਂ ਆਖਿਆ ਮਨਸੂਰ ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ ਹੈ ਤੇ ਜੇ ਖੁਦਾ ਹੀ ਅਨਲ ਹਕ ਆਖਣ ਲੱਗ ਪਵੇ ਤੋ ਵਿਚਾਰਾ ਮਨਸੂਰ ਕੀ ਕਰੇਗਾ ਮੈਂ ਨਹੀਂ ਆਖਿਆ ਮੈਂ ਨਹੀਂ ਆਖਿਆ ਕੰਨਨ ਸੁਨੇਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਨਹੀਂ ਆਖਿਆ ਵਾਕਈ ਖੁਦਾ ਤੇਰੇ ਅੰਦਰੋਂ ਬੋਲੇਗਾ ਤੂੰ ਨਹੀਂ ਆਖਿਆ ਜਲਾਦ ਨੇ ਭਾਈ ਮਨੇ ਸਿੰਘ ਦੇ ਪੈਰ ਕੱਟ ਦਿੱਤੇ ਨੇ ਹੱਥ ਕੱਟ ਦਿੱਤੇ ਨੇ ਗਰਦਨ ਦੀ ਵਾਰੀ ਤੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਿਸੇ ਧੁਨ ਵਿੱਚ ਕਰ ਰਹੇ ਸਨ ਮਸਤੀ ਵਿੱਚ ਸਿਰਫ ਤਿੰਨ ਪੌੜੀਆਂ ਰਹਿੰਦੀਆਂ ਸਨ ਤੇ ਸਲੋਕ ਰਹਿੰਦਾ ਸੀ ਭਾਈ ਸਾਹਿਬ ਬੋਲ ਪਏ ਥੋੜੀ ਦੇਰ ਰੁਕ ਜਾ ਇਹ ਮੇਰਾ ਪਾਠ ਪੂਰਾ ਹੋਣ ਲੈ ਮੁਕੰਮਲ ਹੋਣ ਲੈ ਕਿਉਂਕਿ ਜੀਵਨ ਇੱਕ ਸਾਜ਼ ਹੈ ਤੇ ਸਾਜ਼ ਨਾ ਰਿਹਾ ਤੂੰ ਮੈਂ ਉਹ ਪਾਠ ਨਹੀਂ ਕਰ ਸਕਾਂਗਾ ਤੂੰ ਗਰਦਨ ਕਟਣੀ ਹੈ ਕਟ ਪਰ ਥੋੜਾ ਜਿਆ ਰੁਕ ਜਾ ਜਲਾਦ ਕਹਿੰਦਾ ਮੈਨੂੰ ਇਜਾਜ਼ਤ ਨਹੀਂ ਇਸ ਤਰ੍ਹਾਂ ਦੀ ਮੈਂ ਨਹੀਂ ਰੁਕ ਸਕਦਾ ਵਾਰ ਕੀਤਾ ਗਰਦਨ ਢੜ ਤੋਂ ਅਲੱਗ ਕਰ ਦਿੱਤੀ ਕبھی ਸੰਤੋਖ ਸਿੰਘ ਜੀ ਗੁਰਪ੍ਰਤਾਪ ਦੇ ਲਿਖਦੇ ਨੇ ਰੋਮ ਰੋਮ ਦੇ ਚ ਉੱਚੀ ਧੁਨ ਸੂਰਜ ਜੋ ਹੈ ਸੂਰਜ ਪ੍ਰਕਾਸ਼ ਤੇਜ ਲਿਖਦੇ ਨੇ ਜਬਜੀ ਸਾਹਿਬ ਦੀ ਉੱਚੀ ਉੱਚੀ ਧੁਨ ਰੋਮ ਰੋਮ ਦੇ ਚ ਨਿਕਲ ਰਹੀ ਸੀ ਜਦ ਪਾਠ ਦਾ ਭੋਗ ਪਿਆ ਆਖਰੀ ਪ੍ਰਾਣ ਤਾਂ ਗਿਆ ਰੋਮ ਰੋਮ ਜੇ ਰਸਨਾ ਪਾਉ ਇਸ ਤਰ੍ਹਾਂ ਦਾ ਮੈਂ ਸੁਣਿਆ ਔਰ ਇਤਿਹਾਸ ਦੇ ਵਿੱਚ ਵੀ ਹੈ ਇਸ ਦਾ ਤਜਰਬਾ ਅਮਰੀਕਾ ਨੇ ਕੀਤਾ ਹੈ ਐਸਾ ਜਾਨਵਰ ਉਹਨਾਂ ਨੇ ਸਮੁੰਦਰ ਤੋਂ ਪਕੜਿਆ ਹੈ ਜੋ ਬੰਦਰ ਦੀ ਤਰ੍ਹਾਂ ਮਨੁੱਖ ਦੀ ਨਕਲਾ ਕਰਦਾ ਹੈ ਉਹਨੂੰ ਟ੍ਰੇਨਿੰਗ ਦਿੰਦੇ ਪੈਨੇ ਸਮੁੰਦਰ ਵਿੱਚ ਉਹ ਗਸ਼ਤ ਲਾਏਗਾ ਬਹੁਤ ਕੁਝ ਦੱਸਿਆ ਕਰੇਗਾ ਮੈਂ ਤਾਂ ਪੇਪਰਾਂ 'ਚ ਪੜ੍ਹ ਕੇ 당 ਰਹਿ ਗਿਆ ਇੱਕ ਜਾਨਵਰ ਐਸ ਸੂਰ ਦੀ ਸ਼ਕਲ ਦਾ ਥੋੜਾ ਜਿਹਾ ਲੇਕਿਨ ਮਨੁੱਖ ਦੀ ਨਕਲ ਕਰਦਾ ਹੈ ਰੱਬ ਦੀ ਨੇ ਉਹਨੂੰ ਪਕੜਿਆ ਉਹਨੂੰ ਤਰ੍ਹਾਂ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਉਸ ਦੀ ਬੋਲਣ ਦੀ ਆਦਤ ਬੜੀ ਹੈ ਯਾਨੀ ਆਵਾਜ਼ ਕੱਢਣ ਦੀ ਖੜਾ ਖੜਾ ਇੱਕ ਮਿੰਟ ਬਾਅਦ ਆਵਾਜ਼ ਕੱਢੇਗਾ ਉੱਚੀ ਆਵਾਜ਼ ਕੱਢੇਗਾ ਉਹਨਾਂ ਨੇ ਤਜਰਬਾ ਕੀਤਾ ਇਹਦਾ ਮੂੰਹ ਬੰਦ ਕਰਦੇ ਆਂ ਦੇਖਦੇ ਆਂ ਦੇ ਅੰਦਰ ਬੋਲਣ ਦਾ ਕੀ ਕੂਕ ਕਰਨ ਦਾ ਆਵਾਜ਼ ਕਰਨ ਦਾ ਕਿਤਨਾ ਜਜ਼ਬਾ ਹੈ ਕਿ ਤੜਪਦਾ ਹੈ ਕਿ ਨਹੀਂ ਮੂੰਹ ਕੱਸ ਕੇ ਬੰਦ ਕੀਤਾ ਗਿਆ ਉਹਦੇ ਸਾਹਮਣੇ ਜਿਹੜੀ ਉਹਦੀ ਆਵਾਜ਼ ਸੀ ਜੋ ਰਿਕਾਰਡ ਕੀਤੀ ਗਈ ਸੀ ਉਹ ਰਿਕਾਰਡ ਚਲਾਈ ਗਈ ਹੈ ਟੇਪ ਚਲਾਈ ਗਈ ਹੁਣ ਉਹ ਤੜਪਦਾ ਹੈ ਕੋਸ਼ਿਸ਼ ਕਰਦਾ ਹੈ ਮੂੰਹ ਚੋਂ ਆਵਾਜ਼ ਕੜਨਾ ਪਰ ਮੂੰਹ ਬੰਨੇ ਹੋਇਆ ਹੈ ਉਹਦੇ ਰੋਂਗਟੇ ਖੜੇ ਹੋ ਗਏ ਸਰੀਰ ਦੇ ਸਾਰੇ ਰੌਂਗਟਿਆਂ ਦੇ ਚੋਂ ਉਹ ਆਵਾਜ਼ ਆਉਣ ਲੱਗ ਪਈ। ਇੱਕ ਸੈਂਟਿਸਟ ਦਾ ਇਲੇਖ ਪੜ੍ਹ ਕੇ ਮੈਂ ਤੇ ਦੰਗ ਰਹਿ ਗਿਆ। ਫਿਰ ਗੱਲ ਸਪਸ਼ਟ ਹੋ ਗਈ ਰੋਮ ਰੋਮ ਜੈ ਰਸਨਾ ਬਾਹ ਗੁਰੂਮukh ਰੋਮ ਰੋਮ ਹਰਦੇ ਆਵੇ ਜਜ਼ਬੇ ਨਾਲ ਇਤਨਾ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਪਿੱਛੋਂ ਜਜ਼ਬੇ ਦਾ ਹੜ ਆ ਜਾਂਦਾ ਹੈ ਇੱਕ ਜ਼ਬਾਨ ਨਾਲ ਉਹ ਧੁਨ ਕੱਢਣੀ ਔਖੀ ਹੋ ਜਾਂਦੀ ਹੈ ਰੋਮ ਰੋਮ ਰਸਨਾ ਵਲ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ ਜਾਰੀ ਸੀ ਪਾਠ ਦਾ ਭੋਗ ਪਿਆ ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਂਦੇ ਐਸੇ ਮਨੁੱਖ ਸਰੀਰ ਦੇ ਹੁੰਦੇ ਹੋਇਆ ਸਰੀਰ ਨੂੰ ਰੱਖ ਕੇ ਵੀ ਕਿਦਰੇ ਭਰਮਣ ਕਰ ਸਕਦੇ ਨੇ ਗੁਰੂ ਹਰ Rai ਸਾਹਿਬ ਜੋ ਥੋੜਾ ਬਹੁਤ ਨਰਾਜ਼ ਹੋਏ ਬਾਬਾ ਰਾਮ ਰਾਏ ਤੇ ਇਕ ਤੇ ਬੱਤਰ ਕਰਾਂ ਬਾਤਾਂ ਉਸਨੇ ਔਰੰਗਜ਼ੇਬ ਨੂੰ ਦਿਖਾਈਆਂ ਦੂਸਰਾ ਅਕਸਰ ਪੰਜਵੇਂ ਦਸਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਥੂਲ ਸਰੀਰ ਦੇ ਚੋਂ ਕੱਢ ਦਿੰਦੇ ਸਨ ਚਲੇ ਜਾਂਦੇ ਸਨ ਇਹਨੂੰ ਰਵਦਾਸ ਇੰਜ ਕਹਿੰਦੇ ਨੇ ਜਿਉ ਜਿਉ ਸਹਿਰ ਕਰੇ ਤਿਉ ਬਾਵੇ ਮਹਿਰਮ ਮੈਲ ਨਾ ਕੋ ਅਟਕਾਵੇ ਹਰ ਗ੍ਰਹਿ ਨੇ ਛਤਰ ਦੇ ਮੇਰੇ ਮਹਿਰਮ ਨੇ ਮਹਿਰਮ ਕਹਿੰਦੇ ਨੇ ਆਪਣੇ ਤਰਸ ਪਿਆ ਮੈਂ ਰਹਿਮਤ ਹੋਈ ਜਿਹੜੇ ਸਾਰੇ ਪੜਦੇ ਨੇ ਰਹਿਮਤ ਸ਼ਬਦ ਨਹੀਂ ਹੈ ਤਰਸ ਪਿਆ ਮੈਂ ਰਹਿਮਤ ਹੋਈ ਤਰਸ ਖਾ ਗਏ ਪ੍ਰਮਾਤਮਾ ਨੇ ਪ੍ਰਮਾਤਮਾ ਸਾਡਾ ਆਪਣਾ ਹੋ ਗਿਆ ਮਹਿਰਮ ਮਹਿਰਮ ਤਰਸ ਪਿਆ ਮੈਂ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਮਹਿਰਮ ਮੈਲ ਨਾ ਕੋ ਅਟਕਾਵੇ ਰਬਦਾਸ ਕਹਿੰਦੇ ਸਭ ਮੇਰੇ ਮਹਿਰਮ ਨੇ ਮੈਨੂੰ ਕਿਸੇ ਵੀ ਗ੍ਰਹਿ ਨਿਛਤਰ ਦੇ ਜਾਣ ਵਿੱਚ اٹਕ ਨਹੀਂ ਹੈ ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ ਸੂਖਸ਼ਮ ਸਰੀਰ ਕਿਧਰੇ ਦਾ ਕਿਧਰੇ ਜਾ ਸਕਦਾ ਹੈ ਸ਼ੰਕਰਾਚਾਰੀਆ ਆਦੀ ਸ਼ੰਕਰਾਚਾਰੀਆ ਬਨਾਰਸ ਦਾ ਰਾਜਾ ਗੁਜ਼ਰਿਆ ਸੀ ਆਪਣੇ ਸਰੀਰ ਦੇ ਚੋਂ ਸੂਖਸ਼ਮ ਸਰੀਰ ਕੱਢ ਕੇ ਉਹਦੇ ਵਿੱਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ ਲੰਬੀ ਚੌੜੀ ਬੈਸ ਹੋ ਰਹੀ ਸੀ ਮੰਡਨ ਮੇਸ਼ਰ ਨਾਲ ਉਸ ਕਰਕੇ ਇੱਕ ਲੰਬਾ ਚੌੜਾ ਇਤਿਹਾਸ ਹੈ ਅਕਸਰ ਸ਼ੰਕਰਾਚਾਰੀਆ ਵੀ ਇਸ ਤਰ੍ਹਾਂ ਕਰ ਲੈਂਦਾ ਸੀ ਬਾਬਾ ਰਾਮ ਰਾਏ ਤੇ ਹਰ ਪੰਜਵੇਂ ਦਸਵੇਂ ਦਿਨ ਕਰ ਲੈਂਦੇ ਸੀ ਨਿਰਲੇਪ ਇੱਕ ਦਿਨ ਪਤਨੀ ਨੂੰ ਕਹਿਣ ਲੱਗੇ ਮੈਂ 7 ਦਿਨ ਬਾਅਦ ਆਵਾਂਗਾ ਸ਼ਾਮ ਤੱਕ ਨਹੀਂ ਜਿਵੇਂ ਮੈਂ ਘੰਟੇ ਦੋ ਘੰਟੇ ਚਾਜਣਾ ਇਸ ਤਰ੍ਹਾਂ ਨਹੀਂ ਤੂੰ 7 ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੇ ਸੂਖਸ਼ਮ ਸਰੀਰ ਦਾ ਸੰਬੰਧ ਟੁੱਟ ਗਿਆ ਉਹ ਨਹੀਂ ਹੈ ਸਥੂਲ ਪਏ ਮਸੰਦ ਜੋ ਖਾਰ ਖਾਂਦੇ ਸਨ RAM RAAY ਤੋਂ ਤੇ ਸੋਚਦੇ ਸਨ ਇਹਦੇ ਹੁੰਦੇ ਆ ਗੁਰੂ ਬਣਨਾ ਸਾਡਾ ਬੜਾ ਔਖਾ ਇਹਨੂੰ ਖਤਮ ਕਰੀਏ ਤੋਂ ਪਤਾ ਕੀ ਹੈ ਚੀਤਾ ਸਜਾ ਲਈ ਅਰਥੀ ਬਣਾ ਲਈ ਤੇ ਲਿਟਾ ਦੇ ਦਿੱਤਾ RAM RAAY ਨੂੰ ਲੈ ਜਾਣ ਲੱਗੇ ਪਤਨੀ ਰੋਂਦੀ ਪਈਏ ਬਈ ਉਹਨਾਂ ਨੇ ਕਿਹਾ ਸਤਵੇਂ ਦਿਨ ਮੈਂ ਆ ਜਾਣਾ ਕੋ ਇਸ ਤਰ੍ਹਾਂ ਕਰਦੇ ਹੁੰਦੇ ਨੇ ਤੁਸੀਂ ਜ਼ਿੰਦਾ ਮਨੁੱਖ ਨੂੰ ਜਲਾ ਰਿਹਾ ਉਹ ਤੜਪਦੀ ਰਹਿ ਗਈ ਉਹ ਲੈ ਗਈ ਸ਼ਮਸ਼ਾਨਗੜ ਅਗਲਾ ਦਿੱਤੀ ਅੱਧਾ ਸਰੀਰ ਜਲ ਗਿਆ ਉਦੋਂ ਸੂਖਸ਼ਮ ਸਰੀਰ ਵਾਪਸ ਆਇਆ ਕਿਧਰੇ ਖਬਰ ਪਹੁੰਚ ਗਈ ਹੋਣਾ ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ ਅੱਦੇ ਤੋਂ ਜ਼ਿਆਦਾ ਜਲ ਗਿਆ ਸੀ ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ RAM RAHE ਐ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਜਲਾਇਆ ਕੱਲ ਗਏ ਦਰਤਾਂ ਨੂੰ ਜ਼ਿੰਦਾ ਜਲਾਏਗਾ ਇਹ ਇਤਿਹਾਸ ਹੈ ਇਹ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇਰਾ ਦੋਂਦੇ ਜ਼ਿੰਦਾ ਜਲਾਇਆ ਦੁਸ਼ਟ ਹੋ ਗਏ ਸੀ ਬੜੇ ਜ਼ਾਲਮ ਹੋ ਗਏ ਸੀ ਰਾਮ ਰਾਏ ਅਕਸਰ ਇਸ ਤਰ੍ਹਾਂ ਜੋ ਹੈ ਕਰਦਾ ਹੁੰਦਾ ਸੀ ਨਿਰਲੇਪ ਹੋ ਜਾਂਦਾ ਸੀ ਇਸ ਤਰ੍ਹਾਂ ਦੇ ਪੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ ਮਨਸੂਰ ਨੂੰ ਸੂਲੀ ਤੇ ਚੜਾਇਆ ਜਾ ਰਿਹਾ ਹੈ ਮੁਸਕਰਾਉਂਦਾ ਹੀ ਰਿਹਾ ਬੰਦ-ਬੰਦ ਕਟੇ ਜਾ ਰਹੇ ਨੇ ਮਨ ਹੀ ਸੰਗਦੇ ਪਾਠ ਕਰਦੇ ਪਾਠ ਕਰਦੇ ਰਹੇ ਉਬਲਦੀ ਦੇਗ ਦੇ ਚ ਬੈਠੇ ਨੇ ਤਤੀ ਤਵੀ ਤੇ ਬੈਠੇ ਨੇ ਗੁਰੂ ਅਰਜਨ ਦੇਵ ਜੀ ਕਹਿੰਦਨ ਆ ਗਿਆ ਮੈਂ ਭੂਕ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਬਿਓ ਸਾਹਿਬ ਕਾ ਸੋ ਮਾਥੇ ਲੈ ਮਾਨਿਆ ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਨੇ ਮਨੁੱਖ ਇਹ ਸਰੀਰ ਮਿਲਦਾ ਰਹੇਗਾ ਮਿਲਦਾ ਰਹੇਗਾ ਜੁਗ ਜੁਗ ਮੇਰੇ ਸਰੀਰ ਕਾ ਵਾਸ਼ਨਾ ਬੱਦਾ ਆਵੇ ਜਾਏ ਤੇ ਦੁੱਖ ਸੁਖ ਦੇ ਚ ਜਨਮ ਬੀਤਿਤ ਕਰਦਾ ਰਹੇਗਾ ਜੰਮੇਗਾ ਮਰੇਗਾ ਕਰਾਂ ਤਾਰੇ ਦੁੱਖ ਭੋਗੇਗਾ ਸੁਖ ਵੀ ਭੋਗੇਗਾ ਕਦੀ ਦਿਨ ਤੇ ਕਦੀ ਰਾ ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ ਜੋਤੀ ਜੋਤ ਰਣੀ ਜੇ ਦਿਨ ਸੋਕਸ਼ਮ ਸਰੀਰ ਜੋ ਜੋਤ ਹੈ ਪਰਮਾਤਮਾ ਦੇ ਚਲীন ਹੋ ਜਾਏ ਉਸ ਤੋਂ ਪਹਿਲੇ ਇਹ ਚੱਲਦਾ ਰਹੇਗਾ ਭਾਰਤ ਦੇ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ ਨੇ ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿਚਕਾਰ ਨੇ ਸਭ ਤੋਂ ਵੱਡਾ ਦੁੱਖ ਜਨਮ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾ ਹੈ ਪਿਆਦ ਇਸ ਲੰਮੇ ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜੰਮਦਾ ਹੈ ਮਰਦਾ ਹੈ ਜੰਮਦਾ ਹੈ ਮਰਦਾ ਹੈ ਪ੍ਰਭ ਜਨਮ ਮਰਨ ਨਿਵਾਰ ਹਾਰ ਪਰਿਓ ਦਵਾਰ ਇਹ ਉਦੋਂ ਆਉਂਦਾ ਜਦ ਧੁੰਨ ਨਾਭੀ ਤੱਕ ਪਹੁੰਚਦੀ ਹੈ ਨਾਫ ਪੂਰੀ ਖੁੱਲ ਜਾਂਦੀ ਹੈ ਸਰੀਰ ਜ਼ਿੰਦਾ ਰਹਿੰਦਾ ਹੈ ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਹੈ ਕਾਮਨਾਵਾਂ ਦੀ ਮੌਤ ਹੋ ਜਾਂਦੀ ਹੈ ਅਈ ਦੀ ਗੱਲ ਦੇਚਾ ਵੇਖਿਆ ਕਿ ਜੋ ਜੇ ਇੱਕ ਫਕੀਰ ਅੱਲਾਹ ਤਾਲਾ ਦੇ ਨਾਮ ਦਾ ਜ਼ਿਕਰ ਲਾਣਾ ਸ਼ੁਰੂ ਕਰਦਾ ਤੇ ਓਹਦੀ ਜ਼ਿੰਦਗੀ ਬਦਲ ਜਾਂਦੀ ਨੇ ਔਰ ਓਸ ਦੁੱਖ ਸੋਕ ਸਾਰੇ ਖਤਮ ਹੋ ਜਾਂਦੇ ਤੇ ਓਹਦੀ ਜ਼ਿੰਦਗੀ ਵਿੱਚ ਸਕੂਨ ਆ ਜਾਂਦਾ ਔਰ ਮੁਸ਼ਕਿਲਾਂ ਸਾਰੀ ਆਸਾਨ ਹੋ ਜਾਂਦੀਆਂ ਤੇ ਵੈਸੀ ਵੀ ਜੋ ਸ਼ਖਸ ਹਰ ਵਕਤ ਅੱਲਾਹ ਤਾਲਾ ਦੇ ਜ਼ਿਕਰ ਦੇ ਵਿੱਚ ਮਗਮੂਰ ਰਹਿੰਦੇ ਨੇ ਤੇ ਓਹਦੀ ਜ਼ਿੰਦਗੀ ਬਦਲ ਹੀ ਜਾਂਦੀ ਨੇ ਔਰ ਇਹ ਹਰ ਮੁਸ਼ਕਿਲਾਂ ਆਸਾਨ ਹੋ ਜਾਂਦੀਆਂ ਜੋ ਇਸ ਜਹਾਨ ਤੋਂ ਨਹੀਂ ਦੇਖਦੇ ਓਹ ਅਗਲੇ ਜਹਾਨ ਦੀ ਤਿਆਰੀਆਂ ਕਰਦੇ ਪਏ ਨੇ ਤੇ ਓਨਾ ਵਾਸਤੇ ਜ਼ਿੰਦਗੀ ਪੇਮਾਇਂ ਨੀਏ ਤੇ ਬਹੁਤ ਹੀ ਸ਼ਾਨਦਾਰ ਕਥਾ ਸੀ ਵੀਰਤਾਨੋਂ ਕਥਾ ਕਿਸਨ ਲਗੀ ਕਮੈਂਟਸ ਕਰਕੇ ਮੈਨੂੰ ਨਜ਼ਰ ਲਾਜ਼ਮੀ ਕਰਿਓ ਤੁਹਾਨਾਂ ਕਾ ਟੈਸਟਾ ਖਿਆਲ ਰੱਖਾ